ਪੰਜਾਬ ਦੇ ਅ, ਹਾਲਾਤ ਜੋ ਵੀ ਚੱਲ ਰਹੇ ਆ, ਆਪਾਂ ਸਾਰਿਆਂ ਨੂੰ ਪਤਾ ਆ, ਨਹੀਂ ਗੇ ਵਧੀਆ। ਅਸੀਂ ਸਾਰੇ ਇਸ ਚੀਜ਼ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਜਾਣਦੇ ਹਾਂ ਤੇ ਆਪਾਂ ਸਾਰੇ ਜਣੇ ਟਰਾਈ ਕਰ ਰਹੇ ਹਾਂ ਕਿ ਅਸੀਂ ਜਿੰਨਾ ਵੀ ਵੱਧ ਤੋਂ ਵੱਧ ਅੱਗੇ ਆ ਸਕੀਏ। ਔਰ ਮੈਂ ਇੱਕ ਪੋਸਟ ਪਾਈ ਸੀ ਕਿ ਸਾਡੇ ਵੱਲੋਂ ਅ, ਜਿੱਥੇ ਕੱਪੜਿਆਂ ਦੀ ਜ਼ਰੂਰਤ ਆ, ਲੇਡੀਜ਼ ਦੇ ਕੱਪੜਿਆਂ ਦੀ ਜ਼ਰੂਰਤ ਆ, ਉਹਨਾਂ ਦੇ ਸੈਨੀਟਰੀ ਪੈਡਸ ਦੀ ਜ਼ਰੂਰਤ ਆ, ਉਹਨਾਂ ਦੇ ਗਾਰਮੈਂਟਸ ਦੀ ਜ਼ਰੂਰਤ ਆ, ਕੋਈ ਪ੍ਰੈਗਨੈਂਟ ਲੇਡੀਜ਼ ਨੂੰ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਆ, ਤੇ ਉਹਦੇ ਲਈ ਸਾਡੀ ਟੀਮ ਹੈਗੀ ਆ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਔਰ ਮੈਂ ਇੱਕ ਉਸ ਪੋਸਟ ਦੇ ਵਿੱਚ ਇਹ ਵੀ ਲਿਖਿਆ ਸੀਗਾ ਕਿ ਸਾਨੂੰ ਅਹ, ਹਜ਼ਾਰ ਕੁ ਸੂਟ ਸਟਿਚ ਕਰਨ ਦੇ ਲਈ, ਜਿਹੜੇ ਜਿਹੜੇ ਵੀ ਤੁਸੀਂ ਸਟਿਚ ਕਰ ਸਕਦੇ ਹੋ ਮੋਹਾਲੀ ਦੇ ਆਲੇ ਦੁਆਲੇ, ਜਿਵੇਂ ਕੋਈ ਵੀਹ ਕਰ ਲੇ, ਪੰਜਾਹ ਕਰ ਲੇ, ਸੌ ਕਰ ਲੇ, ਸਾਨੂੰ ਇੱਕ ਦੋ ਦਿਨਾਂ ਦੇ ਵਿੱਚ ਰੈਡੀ ਕਰਕੇ ਚਾਹੀਦੇ ਆ, ਕਿਉਂਕਿ ਰੈਡੀਮੇਡ ਸੂਟਸ ਤਾਂ ਮਿਲ ਜਾਂਦੇ ਆ। ਹੁਣ ਜਿੱਦਾਂ ਸਾਰਿਆਂ ਨੇ, ਕਈ ਸਾਰਿਆਂ ਨੇ ਨਹੀਂ, ਕਈਆਂ ਨੇ ਕਮੈਂਟਸ ਕੀਤਾ ਤੁਸੀਂ ਰੈਡੀਮੇਡ ਸੂਟਸ ਲੈ ਲਓ, ਉਹ ਛੇਤੀ ਪ੍ਰੋਵਾਈਡ ਹੋ ਜਾਣਗੇ। ਅਸੀਂ ਰੈਡੀਮੇਡ ਸੂਟਸ ਵੀ ਪ੍ਰੋਵਾਈਡ ਕਰਵਾ ਰਹੇ ਹਾਂ, ਬਟ ਆਪਣੇ ਜਿਹੜੀਆਂ ਪਿੰਡਾਂ ਦੀਆਂ ਲੇਡੀਜ਼ ਆ ਜਾਂ ਪਿੰਡਾਂ ਦੇ ਬਜ਼ੁਰਗ ਨੇ, ਉਹ ਕਿਤੇ ਨਾ ਕਿਤੇ ਕੰਫਰਟੇਬਲ ਨਹੀਂ ਹੁੰਦੇ। ਜਦੋਂ ਮੈਂ ਉਹਨਾਂ ਨੂੰ ਦੇਖਦੀ ਹਾਂ, ਸੋ ਮੈਨੂੰ ਲੱਗਿਆ ਜੇ ਨਹੀਂ ਕੰਫਰਟੇਬਲ, ਅਸੀਂ ਧੱਕੇ ਨਾਲ ਜੇ ਕਹੀਏ ਕਿ ਉਹਨਾਂ ਨੂੰ ਉੱਦਾਂ ਦੇ ਸੂਟ ਪਵਾ ਦਈਏ, ਅਬ ਮੇਰਾ ਆਪਦਾ ਜ਼ਮੀਰ ਨਹੀਂ ਮੰਨਿਆ ਅਸਲ ਦੇ ਵਿੱਚ। ਸੋ ਮੈਂ ਉਹਨਾਂ ਨੂੰ ਜਿੰਨਾ ਕੁ ਦੇਖਿਆ, ਸੋ ਮੈਨੂੰ ਸੀ ਕਿ ਮੈਨੂੰ ਅਹ, ਕੋਈ ਸਟਿਚ ਕਰਨ ਵਾਲੇ ਮਿਲ ਜਾਣ, ਜਿੰਨੇ ਕੁ ਸਾਡੇ ਕਾਰੀਗਰ ਰੱਖੇ ਹੋਏ ਆ।